ਦੋਸਤੋ, ਪੰਜਾਬ ਦੇ ਜ਼ਿਲ੍ਹੇ ਲੁਧਿਆਣੇ ਦੇ ਵਿੱਚੋਂ ਇੱਕ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਸਾਹਮਣੇ ਆਈ ਆ। ਇੱਕ ਪਰਿਵਾਰ ਦੇ ਪੰਜ ਜੀਆਂ ਨੂੰ ਮੂੰਹ ਕਾਲਾ ਕਰਕੇ, ਗਲਾਂ ਦੇ ਵਿੱਚ ਤਖਤੀਆਂ ਪਾ ਕੇ ਕਿ ਮੈਂ ਚੋਰ ਹਾਂ, ਗਲੀ ਦੇ ਵਿੱਚ ਘੁਮਾਇਆ ਗਿਆ। ਬੀਬੀਸੀ ਪੰਜਾਬੀ ਜਿਹੜਾ ਰਿਪੋਰਟ ਕਰ ਰਿਹਾ ਕਿ ਇਹ ਤਿੰਨ ਨੌਜਵਾਨ ਕੁੜੀਆਂ ਨੇ, ਇੱਕ ਉਹਨਾਂ ਦੀ ਭੂਆ ਹੈ ਤੇ ਇੱਕ ਉਹਨਾਂ ਦਾ ਚਚੇਰਾ ਭਰਾ ਆ। ਇਹ ਪਰਿਵਾਰ ਜਿਹੜਾ ਲੁਧਿਆਣੇ ਦੇ ਵਿੱਚ ਬਹਾਦਰ ਕੇ ਰੋਡ ਦੇ ਉੱਤੇ ਸਥਿਤ ਗੁਰਪ੍ਰੀਤ ਵਿਹਾਰ ਦੇ ਵਿੱਚ ਮੌਜੂਦ ਇੱਕ ਹੌਜਰੀ ਫੈਕਟਰੀ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਮਜ਼ਦੂਰੀ ਕਰਦਾ ਸੀ। ਫੈਕਟਰੀ ਦੀ ਮੈਨੇਜਮੈਂਟ ਨੂੰ ਸ਼ੱਕ ਸੀ ਕਿ ਪਰਿਵਾਰਕ ਮੈਂਬਰ ਫੈਕਟਰੀ ਦੇ ਵਿੱਚੋਂ ਚੋਰੀ ਕਰਦੇ ਨੇ। ਇਸ ਸ਼ੱਕ ਦੇ ਤਹਿਤ ਫੈਕਟਰੀ ਦੀ ਮੈਨੇਜਮੈਂਟ ਨੇ ਮੰਗਲਵਾਰ ਨੂੰ ਕਥਿਤ ਤੌਰ ਉੱਤੇ ਇਹਨਾਂ ਦਾ ਮੂੰਹ ਕਾਲਾ ਕਰਕੇ ਤੇ ਗਲੇ ਵਿੱਚ ਮੈਂ ਚੋਰ ਦੀਆਂ ਤਖਤੀਆਂ ਪਾ ਕੇ ਗਲੀਆਂ ਵਿੱਚ ਪੀੜਤਾਂ ਦੀ ਪਰੇਡ ਕਰਵਾਈ। ਕਥਿਤ ਤੌਰ ਤੇ ਤਾਂ ਇਹਨਾਂ ਤੇ ਚੋਰੀ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਚੋਰੀ ਕੀਤੀ ਜਾਂ ਨਹੀਂ ਕੀਤੀ, ਪਰੇਡ ਤਾਂ ਉਹਨਾਂ ਨੇ ਕਰਵਾਈ ਹੈ ਕਿਉਂਕਿ ਉਹਦੀਆਂ ਤਾਂ ਵੀਡੀਓ ਜਾਰੀ ਹੋ ਗਈਆਂ ਨੇ। ਹੁਣ ਦੇਖੋ, ਇਹ ਜਿਹਨੇ ਵੀ ਇਹ ਕੀਤਾ, ਇਹ ਜਿਹੜੇ ਫੈਕਟਰੀ ਦੇ ਮਾਲਕ ਨੇ, ਉਹਨਾਂ ਨੇ ਮੈਂ ਇੱਕ ਸੁਣਿਆ, ਉਹਨਾਂ ਨੇ ਕਿਹਾ ਜੀ ਅਸੀਂ ਸੌਰੀ ਹਾਂ, ਸਾਨੂੰ ਗੁੱਸੇ 'ਚ ਸਾਨੂੰ ਉਦੋਂ ਪਤਾ ਨਹੀਂ ਲੱਗਾ, ਸਾਨੂੰ ਹੁੰਦਾ ਕਿ ਹੋਰ ਕੋਈ ਚੋਰੀ ਕਰ ਲਊਗਾ, ਇਹਨਾਂ ਨੂੰ ਦੇਖ ਕੇ ਲੋਕਾਂ ਦੇ ਹੋਰ ਜਿਹੜੇ ਕੰਮ ਕਰਦੇ ਨੇ ਉਹ ਇੱਦਾਂ ਸੋਚਣਗੇ ਵੀ ਇਸ ਕਰਕੇ ਅਸੀਂ ਗੁੱਸੇ ਦੇ ਵਿੱਚ ਸਾਤੋਂ ਹੋ ਗਿਆ, ਅਸੀਂ ਸੌਰੀ ਹਾਂ, ਪਰ ਉਦੋਂ ਇੱਕ ਇੱਕ ਕਾਹਲੀ ਕਾਹਲੀ 'ਚ ਹੋ ਗਿਆ। ਪਹਿਲੀ ਗੱਲ ਇਹ ਨਹੀਂ ਪਤਾ ਕਿ ਇਹਨਾਂ ਨੇ ਚੋਰੀ ਕੀਤੀ ਹੈ ਜਾਂ ਨਹੀਂ ਕੀਤੀ। ਇਹ ਪਰਿਵਾਰ ਦਾ ਇਹ ਕਹਿਣਾ ਕਿ ਅਸੀਂ ਚੋਰੀ ਨਹੀਂ ਕੀਤੀ। ਜਿਹੜੇ ਇਹਨਾਂ ਦੇ ਘਰੋਂ ਵੀ ਕੋਈ ਕੱਪੜੇ ਕੁੱਪੜੇ ਮਿਲਣ ਦੀ ਗੱਲ ਹੈ, ਉਹਨਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਚੱਲੋ, ਜਿੱਥੋਂ ਅਸੀਂ ਖਰੀਦਿਆ ਅਸੀਂ ਤੁਹਾਨੂੰ ਦੱਸ ਦਿੰਦੇ ਅਸੀਂ ਉੱਥੋਂ ਖਰੀਦਿਆ, ਅਸੀਂ ਚੋਰੀ ਨਹੀਂ ਕੀਤੀ। ਦੱਸਿਆ ਜਾ ਰਿਹਾ ਕਿ ਇੱਕ ਇੱਕ ਜਿਹੜਾ ਲੜਕੀ ਦਾ ਸ਼ਾਇਦ ਵਿਆਹ ਵੀ ਹੈ ਇਹਨਾਂ ਦਿਨਾਂ ਦੇ ਵਿੱਚ। ਸੋ ਪਹਿਲੀ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੂੰ ਇਸ ਤਰੀਕੇ ਨਾਲ ਗਲੀ ਦੇ ਵਿੱਚ ਮੂੰਹ ਕਾਲਾ ਕਰਕੇ ਘੁਮਾਇਆ ਇਸ ਕਰਕੇ ਗਿਆ ਕਿਉਂਕਿ ਇਹਨਾਂ 'ਤੇ ਇਲਜ਼ਾਮ ਹੈ ਕਿ ਇਹਨਾਂ ਨੇ ਚੋਰੀ ਕੀਤੀ ਹੈ, ਜਿਹੜਾ ਕਿ ਹਜੇ ਬਹੁਤ ਜ਼ਿਆਦਾ ਉਹ ਸਾਬਤ ਨਹੀਂ ਹੋ ਸਕਿਆ ਅਤੇ ਉਹਦੇ 'ਤੇ ਬਹੁਤ ਸਾਰੇ ਸਵਾਲ ਨੇ ਕਿ ਉਹ ਹੋਈ ਵੀ ਆ ਕਿ ਨਹੀਂ ਹੋਈ। ਫੈਕਟਰੀ ਮਾਲਕਾਂ ਦਾ ਫਰਜ਼ ਬਣਦਾ ਸੀ ਕਿ ਪੁਲਿਸ ਨੂੰ ਦੱਸਦੇ, ਪੁਲਿਸ ਵਾਲੇ ਇਨਵੈਸਟੀਗੇਟ ਕਰਦੇ ਅਤੇ ਇਹਨਾਂ ਨੂੰ ਅੰਦਰ ਕੀਤਾ ਜਾਂਦਾ। ਜੇ ਫੈਕਟਰੀ ਵਾਲਿਆਂ ਦੇ ਕੋਲ, ਜੋ ਕਿ ਕਲੇਮ ਕੀਤਾ ਜਾ ਰਿਹਾ, ਉਹਨਾਂ ਦੇ ਕੋਲ ਸੀ ਸੀ ਟੀ ਵੀ ਫੁਟੇਜ ਆ, ਅਤੇ ਉਹਨਾਂ ਦਾ ਫਰਜ਼ ਬਣਦਾ ਸੀ ਉਹ ਪੁਲਿਸ ਨੂੰ ਦੱਸਦੇ, ਪੁਲਿਸ ਵਾਲੇ ਆ ਕੇ ਕੋਈ ਆਪਣੀ ਕਾਰਵਾਈ ਕਰਦੇ। ਹੁਣ ਹਾਲਾਂਕਿ ਹਜੇ ਤਾਂ ਇਹ ਸਾਬਤ ਹੀ ਨਹੀਂ ਹੋ ਸਕਿਆ ਕਿ ਉਹਨਾਂ ਨੇ ਲੜਕੀਆਂ ਨੇ ਚੋਰੀ ਕੀਤੀ ਆ ਜਾਂ ਨਹੀਂ ਕੀਤੀ। ਮੀਡੀਆ ਦੇ ਵਿੱਚ ਜਿਸ ਤਰੀਕੇ ਨਾਲ ਜਿਸ ਪਰਿਵਾਰ ਦੇ ਉੱਤੇ ਇਲਜ਼ਾਮ ਹੈ ਉਹ ਬੜਾ ਜਿਹੜਾ ਦ੍ਰਿੜਤਾ ਨਾਲ ਆ ਕੇ ਬੋਲ ਰਿਹਾ, ਲੱਗਦਾ ਨਹੀਂ ਕਿ ਸ਼ਾਇਦ ਉਹਨਾਂ ਨੇ ਕੀਤੀ ਹੋਵੇ। ਬਾਕੀ ਹਜੇ ਤੱਕ ਆਪਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਚੋਰੀ ਕੀਤੀ ਹੈ ਜਾਂ ਨਹੀਂ ਕੀਤੀ, ਪਰ ਇਹ ਬਿਸਾਈਡ ਦਾ ਪੁਆਇੰਟ ਆ, ਇਹ ਗੱਲ ਹੀ ਨਹੀਂ। ਗੱਲ ਤਾਂ ਇਹ ਹੈ ਕਿ ਇਹਨਾਂ ਨੂੰ ਜਿਹੜੇ ਫੈਕਟਰੀ ਦੇ ਮਾਲਕ ਹੈ, ਇਹਨਾਂ ਨੂੰ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਕਿਹਨੇ ਦਿੱਤੀ ਹੈ। ਦੋ ਗੱਲਾਂ ਸਭ ਤੋਂ ਵੱਡੀਆਂ ਨੇ ਕਿ ਇਸ ਵੇਲੇ ਚਲੋ ਮੀਡੀਆ 'ਤੇ ਮੈਂ ਨਹੀਂ ਕਹਿੰਦਾ ਬਿਲਕੁਲ ਨਹੀਂ ਗੱਲ ਹੋਈ, ਗੱਲ ਹੋਈ ਆ, ਥੋੜ੍ਹੀ ਬਹੁਤੀ ਰਿਪੋਰਟਿੰਗ ਵੀ ਹੋਈ ਆ, ਪਰ ਸਪੋਜ਼ ਕਰੋ ਕਿਸੇ ਨਿਹੰਗ ਸਿੰਘ ਨੇ ਇਸੇ ਤਰੀਕੇ ਨਾਲ ਕੀਤਾ ਹੁੰਦਾ, ਕਾਨੂੰਨ ਨੂੰ ਜਦੋਂ ਹੱਥ 'ਚ ਉਹ ਲੈਂਦੇ ਨੇ ਅਤੇ ਅਸੀਂ ਸਾਰੇ ਬੜਾ ਰੌਲਾ ਪਾਉਂਦੇ ਨੇ, ਇਨਕਲੂਡਿੰਗ ਮੇਰੇ ਵਰਗੇ ਵੀ, ਕਿ ਇੱਦਾਂ ਨਹੀਂ ਕਰ ਸਕਦੇ ਇਹ, ਅਤੇ ਇਹਨਾਂ ਨੂੰ ਕਿਹਨੇ ਇਜਾਜ਼ਤ ਦੇ ਦਿੱਤੀ ਇੱਦਾਂ ਕਰਨ ਦੀ। ਜਦੋਂ ਕੋਈ ਧਰਮ ਦਾ ਮਸਲਾ ਹੁੰਦਾ ਸਾਨੂੰ ਉਦੋਂ ਹੀ ਰੌਲਾ ਪਾਉਣਾ ਆਉਂਦਾ, ਬਾਕੀ ਜਿਹੜੇ ਬਹੁਤ ਸਾਰੇ ਲੋਕ ਆ ਸਾਨੂੰ ਇਹ ਇਹਨਾਂ ਮਸਲਿਆਂ 'ਤੇ ਆਵਾਜ਼ ਕਿਉਂ ਨਹੀਂ ਉਠਾਉਂਦੇ। ਅਤੇ ਉਸ ਤੋਂ ਵੀ ਵੱਡੀ ਗੱਲ ਮੇਰੇ ਹਿਸਾਬ ਦੇ ਨਾਲ ਜਿਨ੍ਹਾਂ ਨੇ ਮੂੰਹ ਕਾਲੇ ਕੀਤੇ ਆ, ਘੁਮਾਇਆ ਸਾਡੀਆਂ ਬੇਟੀਆਂ ਜਾਂ ਬੱਚੀਆਂ ਹੀ ਆ ਵਿਚਾਰੀਆਂ, ਉਹ ਤਾਂ ਬਹੁਤ ਛੋਟੀਆਂ ਨੇ, ਛੋਟਾ ਬੱਚਾ ਹੈ ਕੋ ਉਹਨਾਂ ਦੀ ਬਜ਼ੁਰਗ ਨਾਲ ਭੂਆ ਸੀ, ਉਹਨਾਂ ਨੇ ਤਾਂ ਗਲਤ ਕੀਤਾ ਕੀਤਾ, ਉਹਨਾਂ ਨੂੰ ਤਾਂ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਲੋਕ ਦੇਖ ਰਹੇ ਸੀ ਉਹ ਮੁਆਸ਼ਰਾ ਉਹਨਾਂ ਦੇ ਬਾਬਤ ਕੀ ਕਿਹਾ ਜਾ ਸਕਦਾ? ਉੱਤੋਂ ਜਿਹੜੇ video ਬਣਾ ਰਹੇ ਸੀ, ਫਿਰ ਦੱਸਦੇ ਆ ਕਿ ਉਸ video ਨੂੰ viral ਵੀ ਕੀਤਾ ਗਿਆ ਤੇ viral ਵੀ ਹੁਣ ਤਾਂ ਚਲੋ ਆ ਜਿਹੜੀਆਂ ਫੋਟੋਜ਼ ਚੱਲ ਰਹੀਆਂ ਨੇ ਉਹਨਾਂ ਦੇ ਤਾਂ ਮੂੰਹ ਓਬਵੀਅਸਲੀ ਅਸੀਂ ਤਾਂ ਉਹਨਾਂ ਨੂੰ ਬਲਰ ਕਰਕੇ ਹੀ ਦਿਖਾਵਾਂਗੇ, ਪਰ ਉਹ viral ਤਾਂ ਵੈਸੇ ਹੀ ਹੋ ਗਈਆਂ ਹੋਣੀਆਂ। ਤੇ ਉਹ ਜਿਨ੍ਹਾਂ ਨੇ video ਬਣਾਈ, ਜਿਨ੍ਹਾਂ ਨੇ ਉਹ viral ਕੀਤੀ, ਜਿਨ੍ਹਾਂ ਨੇ ਸਾਰਾ ਵਰਤਾਰਾ ਹੁੰਦਾ ਵੇਖਿਆ, ਉਹਨਾਂ ਨੂੰ ਕੋਈ ਸਜ਼ਾ ਕਦੇ ਕਿਸੇ ਨੇ ਦੇਣੀ ਆ, ਕਦੇ ਕਿਸੇ ਨੂੰ ਉਹਨਾਂ ਨੇ ਸਜ਼ਾ ਮਿਲਣੀ ਆ? ਇਹ ਇਸ ਮੁਆਸ਼ਰੇ ਨੂੰ ਕੀ ਕਿਹਾ ਜਾ ਸਕਦਾ? ਫਿਰ ਜਦੋਂ ਇੱਦਾਂ ਦੀ ਕੋਈ ਗੱਲ ਹੁੰਦੀ ਆ ਤੇ ਇਹ ਲਗਾਤਾਰ ਇਹ ਗੱਲਾਂ ਆਉਂਦੀਆਂ, ਜਦੋਂ ਕੋਈ ਵੀ ਇੱਦਾਂ ਦੀ video ਆਉਂਦੀ ਠਾਹ ਠਾਹ ਕਰਕੇ viral ਹੁੰਦੀ ਆ ਉਹ। ਅਤੇ ਜੇ ਕੋਈ ਵੈਸੇ ਚਲੋ ਇਹ ਨਹੀਂ ਮੈਂ ਕਹਿੰਦਾ, ਬਹੁਤ ਸਾਰੀਆਂ ਚੰਗੀਆਂ ਗੱਲਾਂ ਵੀ viral ਹੋ ਜਾਂਦੀਆਂ ਅੱਜ, ਇੱਦਾਂ ਦੀ ਤਾਂ ਨਹੀਂ ਗੱਲ, ਬਹੁਤ ਚੰਗੀਆਂ ਵੀਡੀਓਜ਼ ਬਹੁਤ ਚੰਗੇ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਗੱਲਾਂ ਲੋਕਾਂ ਤੱਕ ਜਾਂਦੀਆਂ, ਪਰ ਇੱਦਾਂ ਦੀ video ਤੁਸੀਂ ਕਿੱਦਾਂ viral ਕਰ ਸਕਦੇ ਆ ਜਿਹਦੇ ਵਿੱਚ ਹੁਣ ਉਹ ਜਿਹੜੀ ਬੱਚੀ ਦਾ ਵਿਆਹ ਸੀ ਉਹਦੀ ਉਹਨੇ ਆਪਣੀ ਉਮਰ ਕਿੱਦਾਂ ਕੱਟਣੀ ਆ? ਉਹਨਾਂ ਨੂੰ ਤਾਂ ਸਜ਼ਾ ਮਿਲ ਜੂ, ਜਿਹਨੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਜੂ, ਪਰ ਜਿਹੜਾ ਉੱਥੇ ਸਮਾਜ ਖੜ੍ਹਾ ਵੇਖਦਾ ਸੀ ਉਹ I think ਉਹਨਾਂ ਨੂੰ ਘਰ ਜਾ ਕੇ ਆਪਣੇ ਆਪ ਨੂੰ ਵੇਖਣਾ ਚਾਹੀਦਾ, ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਜ਼ਰੂਰ ਵੇਖਣਾ ਚਾਹੀਦਾ। ਬਹੁਤ ਧੰਨਵਾਦ।